ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਇਸ ਕਦਰ ਵੱਧ ਚੁੱਕੇ ਨੇ ਕਿ ਉਹ ਸ਼ਰੇਆਮ ਵਾਰਦਾਤ ਨੂੰ ਅੰਜਾਮ ਦੇ ਕੇ ਉੱਥੋਂ ਰਫੂ ਚੱਕਰ ਹੋ ਜਾਂਦੇ, ਉਹਨਾਂ ਨੂੰ ਕਿਸੇ ਦਾ ਡਰ ਖਤਰਾ ਹੀ ਨਹੀਂ ਰਹਿ ਗਿਆ। ਇਹ ਸਹੀ ਮਾਮਲਾ ਜਿਹੜਾ ਆ ਉਹ ਪੰਜਾਬ ਦੇ ਫਗਵਾੜਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਬੁਟੀਕ ਦੇ ਵਿੱਚ ਦੋ ਲੁਟੇਰੇ ਅੰਦਰ ਵੜਦੇ ਨੇ ਤਾਂ ਅੰਦਰ ਔਰਤ ਦੇ ਅੱਖਾਂ ਦੇ ਵਿੱਚ ਮਿਰਚਾਂ ਪਾ ਕੇ ਉਤੋਂ ਸੋਨੇ ਦੇ ਜਿਹੜੇ ਉਹਨੇ ਕੜੇ ਪਾਏ ਹੋਏ ਸਨ ਜਾਂ ਛਾਪਾਂ, ਮੁੰਦਰੀਆਂ, ਕੁਛ ਵੀ ਜਿਹੜੀ ਚੀਜ਼ਾਂ ਪਈਆਂ ਨੇ, ਉਹ ਸਾਰਾ ਲਵਾ ਕੇ ਜਿਹੜਾ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। CCTV 'ਚ ਵੀ ਸਾਫ਼ ਦਿਖਾਈ ਦੇ ਰਿਹਾ ਕਿ ਦੋ ਜਿਹੜੇ ਨੌਜਵਾਨ ਨੇ ਉਹ ਬੁਟੀਕ ਦੇ ਅੰਦਰ ਜਾ ਰਹੇ ਨੇ ਔਰ ਅੰਦਰ ਜਾ ਕੇ ਉੱਥੇ ਜਿਹੜੀ ਇੱਕ ਔਰਤ ਹੁੰਦੀ ਆ, ਉਹਦੀ ਅੱਖਾਂ ਦੇ ਵਿੱਚ ਜਿਹੜਾ ਮਿਰਚਾਂ ਪਾ ਕੇ ਉੱਥੋਂ ਸਾਫ਼ CCTV 'ਚ ਭੱਜਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਹ ਦੇਖ ਸਕਦੇ ਹੋ ਕਿ ਇਹਨਾਂ ਨੂੰ ਕਿਸੇ ਦਾ ਜਿਹੜਾ ਡਰ ਖੌਫ ਹੀ ਨਹੀਂ ਰਹਿ ਗਿਆ, ਤਾਂ ਪੁਲਿਸ ਦੀ ਤਾਂ ਗੱਲ ਹੀ ਛੱਡੋ, ਕਿਉਂਕਿ ਸ਼ਰੇਆਮ ਐਸੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਆਪਣੇ ਆਪ ਦੇ ਵਿੱਚ ਵੀ ਇੱਕ ਵੱਡੇ ਜਿਹੜੇ ਉਹ ਸਵਾਲੀਆ ਨਿਸ਼ਾਨ ਖੜੇ ਕਰਦਾ ਹੈ।
ਇੱਕ ਸਾਡੇ ਰਿਸ਼ਤੇਦਾਰਾਂ ਦੀ ਇੱਥੇ ਬੁਟੀਕ ਹੈਗੀ ਆ ਹਰਗੋਬਿੰਦ ਨਗਰ ਦੇ ਵਿੱਚ, ਤੇ ਉੱਥੇ ਅੱਜ ਕੋਈ ਲੁੱਟ ਖੋਹ ਕਰਨ ਵਾਲੇ ਆਏ ਆ। ਉਹਨਾਂ ਨੇ ਉਹਨਾਂ ਦੇ ਜਿਹੜੇ ਸਾਡੀ ਰਿਸ਼ਤੇਦਾਰ ਸੀਗੀ, ਲੇਡੀ ਸੀਗੇ ਤੇ ਹੈਪੀ ਕਰਕੇ ਕਹਿੰਦੇ ਅਸੀਂ ਉਹਨੂੰ, ਉਹਦੇ ਸਿਰ ਦੇ ਵਿੱਚ ਛੁਰਾ ਮਾਰਿਆ ਤੇ ਮਿਰਚਾਂ ਦੀ ਸਪਰੇਅ ਕੀਤੀ ਉਹਨਾਂ ਨੇ।
ਅੱਛਾ ਜੀ।
ਸਪਰੇਅ ਕਰਕੇ ਉਸ ਤੋਂ ਬਾਅਦ ਇੱਕ ਕੜਾ ਲੈ ਗਏ ਲਾਹ ਕੇ, ਇੱਕ ਗਲੇ ਚੋਂ ਚੈਨ ਲੈ ਗਏ ਜੀ।
ਹੂੰ ਹੂੰ
ਤੇ ਪੈਸੇ ਵੀ ਲੈ ਕੇ ਗਏ ਆ। ਇਹ ਕਲੀਅਰ ਨਹੀਂ ਹੈ ਕਿੰਨੇ ਪੈਸੇ ਲਗਾਏ, ਕਿੰਨੇ ਨਹੀਂ ਲਗਾਏ।
ਕਿੰਨੇ ਚੋਰ ਸੀਗੇ ਇਹ?
ਇਹ ਦੋ ਜਣੇ ਜੀ, ਜਿੱਦਾਂ ਦੱਸਣ ਮੁਤਾਬਕ ਦੋ ਜਣੇ ਸੀਗੇ। ਅਸੀਂ ਤਾਂ ਉਹਦੇ ਹੈ ਜੀ।
ਕਾਹਦੇ ਤੇ ਆਏ ਸੀ? ਕਾਹਦੇ ਤੇ ਆਏ ਸੀ?
ਇਹ ਭੱਜੇ ਪੈਦਲ ਆ, ਆਏ ਪਤਾ ਨਹੀਂ ਕਾਹਤੇ ਆ।
ਅੱਛਾ ਜੀ, ਤੇ ਕਿਹੜੇ ਏਰੀਆ ਵਿੱਚ ਵਾਰਦਾਤ ਹੋਈ ਸੀ?
ਇਹ ਹਰਗੋਬਿੰਦ ਨਗਰ ਪੈ ਜਾਂਦਾ ਜੀ, ਵਿੱਚ ਪੈਸ ਦੀ ਬੈਕ ਸਾਈਡ ਪੈਂਦੀ ਜੀ।
ਅੱਛਾ ਜੀ।
ਹਾਂਜੀ।
ਤੇ ਇਹਨਾਂ ਨੂੰ ਕੌਣ ਲੈ ਕੇ ਆਇਆ ਲੇਡੀਜ਼ ਨੂੰ ਇੱਥੋਂ?
ਇਹ ਮੈਨੂੰ ਹਜੇ ਇਸ ਬਾਰੇ ਨਹੀਂ ਪਤਾ ਲੱਗਾ ਕੋਈ ਵੀ, ਉੱਥੇ ਦੇ ਜਿਹੜੇ ਆਸ-ਪਾਸ ਵਾਲੇ ਉਹੀ ਲੈ ਕੇ ਆਏ। ਤੇ ਉਹ ਅੱਖਾਂ ਬਿਲਕੁਲ ਬੰਦ ਹੋ ਗਈਆਂ ਜਦੋਂ ਸਪਰੇਅ ਕੀਤੀ ਸੀਗੀ ਇਹਨਾਂ ਨੇ ਤੇ ਉਹ ਹਾਂਜੀ।
ਕਿੰਨਾ ਟਾਈਮ ਹੋਇਆ ਘਟਨਾ ਹੋਈ ਨੂੰ ਇਹ?
ਇਹ ਬਾਅਦ ਅੱਧਾ ਘੰਟਾ ਹੋਇਆ ਸਰ।
ਤੇ ਪੁਲਿਸ ਆਈ ਸੀ ਮੌਕੇ ਤੇ?
ਹਾਂ, ਪੁਲਿਸ ਨੂੰ ਫੋਨ ਕੀਤਾ ਸੀ ਮੈਂ SHO ਸਾਹਿਬ ਨੂੰ।
ਅੱਛਾ ਜੀ।
ਤੇ ਮੇਰੇ ਤੋਂ ਪਹਿਲੇ ਉਹੀ ਪਹੁੰਚ ਗਏ ਸੀਗੇ।
ਤੇ ਕੋਈ CCTV ਵਗੈਰਾ ਆਈ, ਕੋਈ ਵੀਡੀਓ?
ਹਾਂ, CCTV ਦੇਖਣ ਲੱਗੇ ਆ, ਹੁਣ ਚੈੱਕ ਕਰਨ ਲੱਗੇ ਜੀ, ਆਏ ਜ਼ਰੂਰ ਹੋਣਗੇ, ਕੈਮਰੇ ਲੱਗੇ ਆ, ਚੱਲਦੇ ਆ ਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਕਿ ਲਾਈਕ ਚਲੋ ਇਨਸਾਫ ਮਿਲਣਾ ਚਾਹੀਦਾ, ਜਿਹੜੀਆਂ ਸ਼ਹਿਰ ਦੀਆਂ ਵਾਰਦਾਤਾਂ ਹੁੰਦੀਆਂ ਇਹਨੂੰ ਨੱਥ ਪੈਣੀ ਚਾਹੀਦੀ ਹੈ।
ਤੇ ਔਰਤਾਂ ਦੋ ਹੀ ਸੀਗੀਆਂ?
ਹਾਂ, ਦੋ ਸੀਗੇ ਜੀ।
ਕਾਹਦਾ ਕੰਮ ਕਰਦੀਆਂ ਇਹ?
ਇਹ ਬੁਟੀਕ ਦਾ ਕੰਮ ਜੀ ਇਹਨਾਂ ਦੇ।
ਤੇ ਬੈਠੇ ਕਿੱਥੇ ਸੀ, ਬੁਟੀਕ ਦੇ ਅੰਦਰ ਹੀ ਹੈ?
ਬੁਟੀਕ ਦੇ ਅੰਦਰ ਹੀ ਬੈਠੇ ਸੀ, ਅੰਦਰ ਹੀ ਗਏ ਜੀ।
ਅੱਛਾ, ਚੋਰ ਅੰਦਰ ਹੀ ਗਏ ਉਹਨਾਂ ਦੇ?
ਅੰਦਰ ਹੀ ਗਏ ਦੋ ਹੀ ਜਣੇ।
ਅੱਛਾ, ਉੱਥੋਂ ਵਾਰਦਾਤ ਕਰਕੇ ਆਏ ਸਾਰੀ?
ਉੱਥੋਂ ਵਾਰਦਾਤ ਕਰਕੇ ਉਹ ਨਿਕਲ ਗਏ।
ਐਸਓ ਸਾਹਿਬ, ਹਰਗੋਬਿੰਦ ਨਗਰ ਦੇ ਵਿੱਚ ਇੱਕ ਬੁਟੀਕ ਹੈ ਪਹਿਨਾਵਾ, ਅੱਜ ਉੱਥੇ ਇੱਕ ਵਾਰਦਾਤ ਹੋਈ ਹੈ, ਕੀ ਹੈ ਮਾਮਲਾ ਸਾਰਾ?
ਹਾਂਜੀ, ਅਸੀਂ ਇੱਥੇ ਮੌਜੂਦ ਹਾਂ ਜਿਹੜੀ ਪਹਿਨਾਵਾ ਬੁਟੀਕ ਹੈ। ਇੱਥੇ ਸਾਨੂੰ ਥੋੜ੍ਹੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਕਿ ਬੁਟੀਕ ਦੇ ਅੰਦਰ ਵੜ ਕੇ ਦੋ ਲੜਕੀਆਂ ਨੇ ਸਨੈਚਿੰਗ ਕੀਤੀ ਹੈ ਤੇ ਉਹ ਵੈਰੀਫਾਈ ਕਰ ਰਹੇ ਹਾਂ।
ਸਰ, ਲੈ ਕੇ ਕੀ ਕੀ ਗਏ ਆ?
ਇੱਕ ਕੜਾ ਹੈ ਤੇ ਇੱਕ ਚੈਨ ਜਿਹੜੀ ਗਲੇ 'ਚ।